ਸਤਿਗੁਰੂ ਰਵਿਦਾਸ ਮਹਾਰਾਜ ਜੀ, ਜੋ ਅੱਜ ਦਾ ਪ੍ਰੋਗਰਾਮ ਪ੍ਰਬੰਧਕ ਕਮੇਟੀ ਦੁੱਧਾਧਾਰੀ ਭਾਮ ਵੱਲੋਂ ਆਰੰਭ ਕੀਤਾ ਗਿਆ, ਮੈਂ ਇਹਨਾਂ ਦੇ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹੋ ਜਿਹੜੇ ਪ੍ਰੋਗਰਾਮ ਸਾਡੇ ਸਮਾਜ ਦੇ ਵਿੱਚ ਹੁੰਦੇ ਰਹਿਣ ਤਾਂ ਸਾਡੇ ਸਮਾਜ ਨੂੰ ਸੇਧ ਮਿਲਦੀ ਆ। ਮੈਂ ਪਿਛਲੇ ਸਮਿਆਂ ਦੇ ਵਿੱਚ ਤਕਰੀਬਨ ਉੱਨੀ ਸੌ ਛਿਆਸੀ ਦੇ ਵਿੱਚ ਇਹ ਡੇਰੇ ਤੇ ਆਇਆ ਸੀ। ਤੁਹਾਡੇ ਨਜ਼ਦੀਕ ਖੇੜੇ ਤੋਂ ਸਾਡੇ ਸਵਰਗਵਾਸੀ ਭਾਈਆ ਜੀ ਬਖਸ਼ੀ ਰਾਮ ਜੀ ਖੇੜੇ ਤੋਂ ਸੀ, ਉਹਨਾਂ ਦੇ ਬੇਟੇ ਨਾਲ ਆਉਂਦਾ ਸੀ, ਤਾਂ ਇੱਥੇ ਥੋੜੀ ਜਗ੍ਹਾ ਬਣੀ ਹੁੰਦੀ ਸੀ। ਅੱਜ ਬੜਾ ਮਨ ਨੂੰ ਸਕੂਨ ਹੋਇਆ ਕਿ ਇਹ ਜਿਹੜੀ ਜਗ੍ਹਾ ਆਬਾਦ ਹੋਈ ਆ, ਇਹ ਤੁਹਾਡੇ ਸਹਿਯੋਗ ਦੇ ਨਾਲ ਹੋਈ ਆ। ਤਾਂ ਸਾਡੇ ਜੋ ਕੀਰਤਨੀ ਜਥਾ ਆ, ਉਹਨਾਂ ਨੇ ਦੱਸਿਆ ਕਿ ਜੇ ਡਾਕਟਰ ਅੰਬੇਡਕਰ ਸਾਹਿਬ ਨਾ ਹੁੰਦੇ ਤਾਂ ਅੱਜ ਜਿਹੜੇ ਆ ਪ੍ਰੋਗਰਾਮ ਆ ਬਿਲਕੁਲ ਨਹੀਂ ਹੋਣੇ ਸੀ। ਉਹਨਾਂ ਨੇ ਕਿਹਾ ਕਿ ਛਾਪੇ ਬੰਨੇ ਹੁੰਦੇ ਸੀ। ਮੈਂ ਅੱਜ ਵੀ ਇਹ ਤੁਹਾਨੂੰ ਬੇਨਤੀ ਕਰਦਾ ਕਿ ਇਹੋ ਜਿਹਾ ਪ੍ਰੋਗਰਾਮ ਕਰਿਆ ਕਰੋ ਤੇ ਨਾਲ ਬਾਬਾ ਸਾਹਿਬ ਜੀ ਦਾ ਜੋ ਮਿਸ਼ਨ ਵਾ ਉਹਨੂੰ ਵੀ ਜਾਗਰਤ ਕਰਿਆ ਕਰੋ। ਜੇ ਅਸੀਂ ਬਾਬਾ ਸਾਹਿਬ ਜੀ ਦਾ ਮਿਸ਼ਨ ਜਾਗਰਤ ਕਰਾਂਗੇ, ਮਹਾਂਪੁਰਸ਼ ਜਿੰਨੇ ਵੀ ਬੈਠੇ ਆ ਇਹ ਸਾਰੇ ਬਾਬਾ ਸਾਹਿਬ ਦੇ ਰਿਣੀ ਹੋਣਗੇ, ਤਾਂ ਸਾਡਾ ਜਿਹੜਾ ਸਮਾਜ ਆ ਅੱਗੇ ਵੱਧ ਸਕਦਾ। ਕਿਉਂਕਿ ਸਾਡੇ ਸਮਾਜ ਦੇ ਵਿੱਚ ਬਹੁਤ ਕੁਰੀਤੀਆਂ ਪੈਦਾ ਕੀਤੀਆਂ ਜਾ ਰਹੀਆਂ ਵੱਖ-ਵੱਖ ਸਰਕਾਰਾਂ ਵੱਲੋਂ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਜਿੰਨੇ ਵੀ ਮੇਰੇ ਮਹਾਂਪੁਰਸ਼ ਹਨ, ਉਹ ਇੱਕ ਵਾਰੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦਾ ਮਿਸ਼ਨ ਜਿਹੜਾ ਆ ਉਹ ਘਰ ਘਰ ਪਹੁੰਚਾਵੋ। ਸਾਡੀ ਤਾਂ ਪਾਰਟੀ ਵੱਲੋਂ, ਮੈਂ ਬਹੁਜਨ ਸਮਾਜ ਪਾਰਟੀ ਦਾ ਹਾਂ ਤੇ ਮੈਂ ਜ਼ਿਲ੍ਹੇ ਦਾ S C B C employee federation ਦਾ ਪ੍ਰਧਾਨ ਵੀ ਹਾਂ, ਤੇ ਮੈਨੂੰ ਥੋੜੇ ਦਿਨ ਹੋਏ ਆ, ਮੈਨੂੰ ਚੱਬੇਵਾਲ ਵਿਧਾਨ ਸਭਾ ਦਾ ਬਾਮਸੇਫ ਦਾ ਕਨਵੀਨਰ ਲਗਾਇਆ। ਉਹਨਾਂ ਨੇ ਕਿਹਾ ਕਿ ਪਿੰਡ ਵਿੱਚ ਜਾਓ ਤਾਂ ਕਿ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦਾ ਪ੍ਰਚਾਰ ਵਾ ਉਹਨੂੰ ਅੱਗੇ ਵਧਾਓ, ਤਾਂ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਹੋਣੀ ਆ। ਸਾਡਾ ਜਿਹੜਾ ਪੰਜਾਬ ਆ ਨਸ਼ਿਆਂ ਦੇ ਵਿੱਚ ਗਲਤ ਹੋ ਜਾ ਰਿਹਾ, ਕਿਉਂਕਿ ਸਾਡੇ ਨੌਜਵਾਨ ਬੱਚੇ ਜਿਹੜੇ ਆ ਡਿਗਰੀਆਂ ਹੱਥਾਂ ਦੇ ਫੜ ਕੇ ਲਈ ਬੈਠੇ ਹਨ, ਲੇਕਿਨ ਸਰਕਾਰਾਂ ਜਿਹੜੀਆਂ ਨੌਕਰੀਆਂ ਨਹੀਂ ਦਿੰਦੀਆਂ। ਤੇ ਮੈਂ ਨਾਲ ਨਾਲ ਪ੍ਰਬੰਧਕ ਕਮੇਟੀ ਨੂੰ ਇਹ ਬੇਨਤੀ ਕਰਦਾ ਕਿ ਜਿੱਦਾਂ ਤੁਸੀਂ ਇਹ ਫੰਕਸ਼ਨ ਕੀਤਾ, ਕਰਦੇ ਤੁਸੀਂ ਅੱਗੇ ਵੀ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦਾ, ਲੇਕਿਨ ਤੁਸੀਂ ਵੱਡੇ ਲੈਵਲ ਤੇ ਕਰਿਆ ਕਰੋ।
ਤਾਂ ਕਿ ਬਾਬਾ ਸਾਹਿਬ ਦੀ ਜਿਹੜੀ ਫਿਲਾਸਫੀ ਆ, ਉਹਨੂੰ ਅੱਗੇ ਵਧਾਇਆ ਜਾਵੇ। ਅੱਗੇ ਵਧਾਵਾਂਗੇ, ਨੌਜਵਾਨ ਵਰਗ ਜਿਹੜਾ ਆ ਉਹ ਅੱਗੇ ਵਧੇਗਾ, ਤਾਂ ਹੀ ਸਾਡਾ ਅਸੀਂ ਜਿਹੜੀਆਂ ਤਰੱਕੀਆਂ ਕਰ ਸਕਦੇ ਆ। ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸੰਵਿਧਾਨ ਨਾ ਲਿਖਦੇ, ਹੋ ਸਕਦਾ ਅੱਜ ਜਿਹੜੀਆਂ ਬਿਲਡਿੰਗਾਂ ਬਣੀਆਂ ਹੋਈਆਂ ਜਾਂ ਸਾਡੀਆਂ ਕਾਰਾਂ ਕੋਠੀਆਂ ਅਸੀਂ ਆਨੰਦ ਮਾਣ ਰਹੇ ਆ, ਤਾਂ ਉਹ ਵੀ ਅਸੀਂ ਮਾਣ ਨਹੀਂ ਸਕਦੇ ਸੀ। ਮੈਂ ਤਹਿ ਦਿਲੋਂ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਸਟੇਜ ਤੇ ਨਿਮਾਣੇ ਜਿਹੇ ਬੰਦੇ ਨੂੰ ਪੰਜ ਮਿੰਟ ਬੋਲਣ ਵਾਸਤੇ ਮੌਕਾ ਦਿੱਤਾ। ਮੈਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।